ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਬਾਬੇ ਦੀ ਕਚਹਿਰੀ ਚ ਹੁਕਮ? ਚਲੋ ਮਾਈ ਕਣ ਪਾਉਂਦੀ ਹੋਵੇ, ਪੂਰੇ ਘਰ ਦੇ, ਪੂਰੇ ਘਰ ਬਾਰੇ ਪੁੱਛਣਾ ਹੋਵੇ, ਪੂਰੇ ਘਰ ਦੇ ਕਣ ਹੋਣ। ਹਾਂ ਮਾਈ, ਪੂਰੇ ਘਰ ਬਾਰੇ ਪੁੱਛਣਾ। ਕਿਹੜਾ ਪਿੰਡ ਆ ਮਾਂ ਮੇਰੀ ਕੇ? ਮੁਕਤਸਰ। ਹੁਣ ਪੁੱਛਣਾ ਪੂਰੇ ਘਰ ਬਾਰੇ ਵੀ ਬਾਬਾ ਮੇਰੇ ਘਰੇ ਕੀ ਗੱਲ ਆ, ਕੀ ਬਾਤ ਆ, ਕੀ ਕਹਾਣੀ ਆ। ਪਹਿਲਾਂ ਕਿਸੇ ਬਾਬੇ ਕੋਲੇ ਗਏ ਹੋ? ਬਾਬੇ ਗਾਤੇ ਕਹਾਣੀ ਸੈੱਟ ਨਹੀਂ ਹੋਈ।
ਆਓ ਜੀ ਇਹੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਮੇਰਾ ਬਾਬਾ ਕੀ ਕਹਿੰਦਾ? ਤੁਹਾਡੇ ਘਰੇ ਪੈਲਸਾਂ ਦੇ ਵਿੱਚ ਰੋਟੀ ਕੌਣ ਪਕਾਉਂਦਾ? ਕੀ ਕਹਿੰਦੇ ਆ?
ਤਾੜੀ ਮਾਰ ਦੋ। ਆਓ ਜੀ।
ਹੁਣ ਪੁੱਛਣਾ ਘਰ ਬਾਰੇ। ਬਾਬਾ ਕਹਿੰਦਾ ਸਭ ਤੋਂ ਪਹਿਲਾਂ ਕਾਰੋਬਾਰ ਬੰਦ ਹੋ ਜਾਂਦਾ, ਦੂਜੇ ਨੰਬਰ ਤੇ ਘਰ ਦੇ ਵਿੱਚ ਬੇਥਵਾਕੀ, ਤੀਜੇ ਨੰਬਰ ਤੇ ਲੜਾਈ ਝਗੜਾ, ਚੌਥੇ ਨੰਬਰ ਤੇ ਜਿੰਨੇ ਜਾਈ ਆ ਤੁਸੀਂ ਘਰ ਦੇ ਮੈਂਬਰਾਂ, ਉਹਨੇ ਸਾਰਿਆਂ ਦੇ ਮੂੰਹ ਅੱਡੋ ਪੱਟੀ, ਤੇ ਤੂੰ ਅੱਜ ਦੀ ਘੜੀ ਅੰਤ ਦੁਖੀ ਆ।
ਹੋ ਜਾਨ ਵੀ ਇਹਦੇ ਲਈ, ਈਮਾਨ ਵੀ ਇਹਦੇ ਲਈ।
ਜਾਨ ਵੀ ਇਹਦੇ ਲਈ ਆ। ਉਹਦਾ ਇੱਕ ਇਸ਼ਾਰਾ ਤਾਂ, ਉਹਦਾ ਇੱਕ ਇਸ਼ਾਰਾ ਤਾਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਬਾਬਾ ਕੀ ਕਹਿੰਦਾ? ਕਹਿੰਦਾ ਅੱਜ ਦੀ ਘੜੀ ਬਰਬਾਦ ਹੋਏ ਬੈਠੇ ਆ। ਫਿਰ ਭੈੜੇ ਖਿਆਲ, ਭੈੜੇ ਸੁਪਨੇ, ਗੰਦੇ ਬੰਦੇ। ਫਿਰ ਬਾਬਾ ਕੀ ਕਹਿੰਦਾ? ਤੂੰ ਮੇਰੀ ਮਾਂ, ਇੱਕ ਬੰਦਾ ਆਉਂਦਾ, ਜਦੋਂ ਆ ਕੇ ਦੇ ਜਾਂਦਾ ਨਾ, ਅੱਠ ਦਿਨ ਹੋਸ਼ ਨਹੀਂ ਰਹਿੰਦੀ।
ਦੂਜਾ ਤੀਜਾ ਦਾ ਹੋਇਆ ਐਵੇਂ ਤਾਂ ਨੀ, ਐਵੇਂ ਤਾਂ ਨੀ ਲੋਕੀ ਬਾਬਾ ਬਾਬਾ ਆਖਦਾ, ਹੋ ਮੂਸੇ ਵਾਲੇ ਜਿੰਨੀ ਨਾ ਚੜਾਈ ਸਾਧ ਦੀ। ਐਵੇਂ ਤਾਂ ਨੀ ਲੋਕੀ ਬਾਬਾ ਬਾਬਾ ਆਖਦਾ, ਮੂਸੇ ਵਾਲੇ ਜਿੰਨੀ ਨਾ ਚੜਾਈ ਸਾਧ ਦੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਫਿਰ ਆਈ ਦਸੀ ਮਾਂ ਮੇਰੀਏ, ਸਰੀਰ ਦੇ ਵਿੱਚ ਤੋੜ ਵਾਸੀਆਂ, ਸਿਰ ਭਾਰੀ ਭਾਰੀ, ਅੱਖਾਂ ਚੋਂ ਪਾਣੀ, ਫਿਰ ਪੌਣ ਮੈਨੂੰ ਪੌਣ ਦੇ ਅਸਰ ਤੇਰੇ ਤੇ ਲੱਗ ਜਾਂਦੇ ਆ, ਪੌਣ ਵੀ ਲੱਗ ਜਾਂਦੀ ਆ।
ਐਵੇਂ ਤਾਂ ਨੀ ਲੋਕੀ ਬਾਬਾ ਬਾਬਾ ਆਖਦਾ, ਮੂਸੇ ਵਾਲੇ ਜਿੰਨੀ ਨਾ ਚੜਾਈ ਸਾਧ ਦੀ। ਐਵੇਂ ਤਾਂ ਨੀ ਲੋਕੀ ਬਾਪੂ ਬਾਪੂ ਆਖਦਾ, ਮੂਸੇ ਵਾਲੇ ਜਿੰਨੀ ਨਾ ਚੜਾਈ ਸਾਧ ਦੀ। ਐਵੇਂ ਤਾਂ ਨੀ ਲੋਕੀ ਬਾਪੂ ਬਾਪੂ ਆਖਦਾ, ਮੂਸੇ ਵਾਲੇ ਜਿੰਨੀ ਨਾ ਚੜਾਈ ਸਾਧ ਦੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਸੋਡੇ ਘਰੇ ਇਲਮ ਗੱਦੀ, ਸੋਡੇ ਘਰੇ ਤੇ ਕੋਈ ਰਾਹ ਨਹੀਂ ਮਿਲਦਾ ਗੱਦੀ ਦਾ। ਗੁਰੂ ਧਾਰਨਾ ਕੀਤੀ ਆ ਨਹੀਂ ਕੀਤੀ? ਤੇ ਬਾਬਾ ਕਹਿੰਦਾ ਸੋਡੇ ਸਾਰੇ ਪਰਿਵਾਰ ਨੂੰ ਗੱਦੀ ਦੇ ਚੱਕਰਾਂ 'ਚ ਪਾਤਾ, ਚੱਕਰਾਂ 'ਚ ਪੈ ਗਏ ਤੁਸੀਂ। ਬਾਬਾ ਕਹਿੰਦਾ ਇਹਨਾਂ ਨੂੰ ਬਰਬਾਦ ਕਰਤਾ ਮੈਂ। ਫਿਰ ਘਰੋਂ ਕੌਣ ਭੱਜਦਾ? ਮੁੰਡਾ ਭੱਜਦਾ। ਬਾਬਾ ਕੀ ਕਹਿੰਦਾ? ਸੋਡੇ ਆਪਦਿਆਂ ਦੇ ਵਿੱਚ ਇੱਕ ਨਸ਼ੇ ਚੱਲੇ ਆ, ਨਸ਼ੇ। ਨਸ਼ਾ ਕੌਣ ਕਰਦਾ?
ਹੱਲੇ ਦੇ ਨਿਸ਼ਾਨੇ ਬਾਬਾ ਸਿੰਨ ਸਿੰਨ ਕੇ ਰੱਖਦਾ ਨੇ ਬਾਗ ਦੀਆਂ ਨਾਰਾਂ ਪਿੰਨ ਕੇ। ਹੱਲੇ ਦੇ ਨਿਸ਼ਾਨੇ ਬਾਬਾ।
ਖੰਨ ਖੰਨ ਤੇ ਰੱਖੇ ਦੰਦ ਮਾਰਦੀਆਂ ਨਾ ਖੰਨ ਤੇ। ਐਵੇਂ ਤਾਂ ਨਹੀਂ, ਐਵੇਂ ਤਾਂ ਨਹੀਂ, ਐਵੇਂ ਤਾਂ ਨਹੀਂ। ਹਾਂ,
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਮੇਰਾ ਬਾਬਾ ਕੀ ਕਹਿੰਦਾ? ਇੱਕ ਤਾਂ ਤੁਹਾਡੇ ਘਰੇ ਕਾਲੇ ਇਲਮ ਦੀ ਗੱਦੀ, ਕਾਲੇ ਇਲਮ ਦੀ ਗੱਦੀ ਆ ਤੁਹਾਡੇ ਘਰੇ, ਕਾਲਕਾ ਮਾਈ ਦੀ ਹੈਗੀ ਆ, ਤੇ ਉਹਨੇ ਤੁਹਾਨੂੰ ਚੱਕਰਾਂ 'ਚ ਪਾਤਾ ਜਮਾ, ਘਰ ਦੀ ਬਰਬਾਦੀ ਕਰਤੀ ਜਮਾ। ਤੇ ਸਾਧ ਤੁਹਾਡਾ ਕਿੱਥੇ ਫਿਰਦਾ? ਸਾਧ ਨੂੰ ਕੀ ਦਿੰਦੇ ਹੋ ਹੈਂ? ਤੇ ਤਾਈਓ ਤਾਂ ਤੁਸੀਂ ਚੱਕਰਾਂ 'ਚ ਪਏ ਬੈਠੇ ਹੋ। ਇੱਕ ਤਾਂ ਤੁਹਾਡਾ ਗੱਦੀ ਵਾਲੇ ਬਜ਼ੁਰਗਾਂ ਦਾ ਰੌਲਾ, ਤੇ ਤੁਹਾਡੇ ਘਰੇ ਗੱਦੀ ਆ ਪਿਓਰ ਕਾਲੇ ਇਲਮ ਦੀ।
ਹੋ ਪੀਬੀ ਪੰਦਰਾਂ ਦੇ ਉੱਤੇ ਲਾਈਵ ਰੱਖੀਦਾ, ਹੋ ਪੀਬੀ ਪੰਦਰਾਂ ਦੇ ਉੱਤੇ ਲਾਈਵ ਰੱਖੀਦਾ, ਉਹ ਗੱਦੀ ਵਾਲਾ ਬੜਾ ਪੂਰਾ ਕਾਇਮ ਰੱਖੀਦਾ। ਹੋ ਪੀਬੀ ਪੰਦਰਾਂ ਦੇ ਉੱਤੇ ਲਾਈਵ ਰੱਖੀਦਾ, ਆ ਜਿੱਤੇ ਵਾਲਾ ਬੜਾ ਪੂਰਾ ਕਾਇਮ ਰੱਖੀਦਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਕਹਿੰਦਾ ਬਾਬਾ? ਮਾਈ ਨਾ ਤਾਂ ਕਿਸੇ ਨੇ ਤੁਹਾਡੇ ਤੇ ਕੀਤਾ, ਨਾ ਕਿਸੇ ਨੇ ਤੁਹਾਡੇ ਤੇ ਕਰਾਇਆ, ਰੌਲਾ ਤੁਹਾਡੇ ਪੈ ਗਿਆ ਇਲਮ ਦਾ। ਇਲਮ ਨੇ ਤੁਹਾਨੂੰ ਅੱਡੋ ਪਾਟੀ ਕਰਤਾ ਸਾਰੇ ਪਰਿਵਾਰ ਨੂੰ, ਤੇ ਤੁਹਾਡਾ ਕਰਤਾ ਬੁਰਾ ਹਾਲ, ਸਾਰਿਆਂ ਦੇ ਅੱਡੋ ਪਾਟੀ ਮੂੰਹ ਕਰਤੇ, ਕਾਰੋਬਾਰ ਬੰਦ ਕਰਤੇ ਸਾਰਿਆਂ ਦੇ। ਠੀਕ ਹੈ, ਜਿਹੜੇ ਬੱਚੇ ਘਰੋਂ ਭੱਜਦੇ ਆ, ਆ ਜਿਹੜਾ ਸਾਧ ਆ ਤੁਹਾਡਾ ਆਪਦਾ, ਤੇ ਇਹ ਸਾਧ ਤੁਹਾਨੂੰ ਭਜਾਈ ਜਾਂਦਾ। ਹੁਣ ਕੀ ਕਰੀਏ?
ਹੋ ਦਰ ਤੇਰੇ ਤੇ ਮੇਲੇ ਸਜਦੇ ਰਹਿਣ ਨਸੀਬਾਂ ਦੇ। ਮੇਰਾ ਵੀਰ ਆ ਪ੍ਰਿੰਸ ਵਰਮਾ, ਗੱਡੀਆਂ ਦਾ ਕਾਰੋਬਾਰ ਆ ਫਰੀਦਕੋਟ ਦੇ ਵਿੱਚ। ਜੇ ਕਿਸੇ ਨੂੰ ਮਹਿੰਗੀ ਸਸਤੀ ਗੱਡੀ ਚਾਹੀਦੀ ਹੋਵੇ ਤਾਂ ਇਹਨਾਂ ਕੋਲੋਂ ਮਿਲਦੀ ਆ। ਜੇ ਨੰਬਰ ਚਾਹੀਦਾ ਹੋਵੇ ਤਾਂ ਬਾਬੇ ਮੁੰਸ਼ੀ ਦਾਸ ਕੋਲੋਂ ਮਿਲ ਜਾਂਦਾ ਇਹਨਾਂ ਦਾ, ਮੇਰੇ ਕੋਲੇ ਵੀ ਹੈਗਾ। ਬਾਬੇ ਮੁੰਸ਼ੀ ਦਾਸ ਦੀ ਇਹ ਸੰਗਤ ਦਾ ਮੇਰਾ ਭਰਾ ਹੈ ਫਰੀਦਕੋਟ ਦੇ ਵਿੱਚ ਪ੍ਰਿੰਸ ਵਰਮਾ। ਚੰਗੀਆਂ ਗੱਡੀਆਂ ਲੈਣੀਆਂ ਹੋਣ ਬਿਨਾਂ ਚੋਰੀ ਵਾਲੀਆਂ ਵਧੀਆ ਇੱਕ ਨੰਬਰ ਦੇ ਵਿੱਚ ਤੇ ਉਹਨਾਂ ਨੂੰ ਮਿਲ ਸਕਦੇ ਹੋ। ਹੋ ਦਰ ਤੇਰੇ ਤੇ ਆ ਗਏ ਸਾਡੇ ਖੇਲ ਨਸੀਬਾਂ ਦੇ, ਹੋ ਪਿੰਡਾਂ ਸ਼ਹਿਰਾਂ ਵਿੱਚ ਵਸਦੇ ਨੇ ਬਾਬਾ ਖੈਰ ਗਰੀਬਾਂ ਦੇ। ਹੋ ਦੂਰ ਦੂਰ ਤੱਕ ਵਸਦੇ ਨੇ ਬਾਬਾ ਖੈਰ ਗਰੀਬਾਂ ਦੇ। ਹੋ ਵਨਸ਼ਾ ਵਸਦੇ ਨੇ ਬਾਬਾ ਖੈਰ ਗਰੀਬਾਂ ਦੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਮਾਂ ਮੇਰੀਏ, ਸੋਡੇ ਘਰੇ ਰੌਲਾ ਇਲਮ ਦਾ, ਗੱਦੀ ਆਪਦੀ ਸੈੱਟ ਕਰਾ ਲਓ ਜੇ ਸੌਖੇ ਰਹਿਣਾ ਤਾਂ, ਤੇ ਨਹੀਂ ਦਿਹਾੜੀਆਂ ਕਰਦੀ ਫਿਰਦੀ ਆ। ਬੈਠੇ ਆ, ਆਹ ਗੱਦੀ ਵਾਲੇ ਨੇ ਰੌਲਾ ਪਾਲਿਆ, ਇਹ ਤੁਹਾਡਾ ਕਾਰੋਬਾਰ ਨੂੰ ਬੰਦ ਕਰਤਾ। ਠੀਕ ਹੈ, ਤੇ ਬਾਬਾ ਤੁਹਾਡਾ ਕਾਰੋਬਾਰ ਚਲਾ ਦੂਗਾ। ਮੈਂ ਚੱਕਰਾਂ 'ਚ ਨਹੀਂ ਪਾਉਂਦਾ ਵੀ ਫਲਾਣੇ ਨੇ ਕਰਤਾ, ਤੇਰੇ ਦਿਲ 'ਚ ਵਹਿਮ ਆ ਵੀ ਸਾਡੇ ਤੇ ਕਿਸੇ ਨੇ ਕਰਾਤਾ। ਰੌਲਾ ਇਲਮ ਦਾ ਤੁਹਾਡੇ ਨਾਲ, ਠੀਕ ਹੈ, ਤੇ ਬਾਬਾ ਕਹਾਣੀ ਸੈੱਟ ਕਰ ਦੂ ਤੁਹਾਡੀ। ਹੋਰ ਕੋਈ ਗੱਲਬਾਤ ਆ ਦੱਸ। ਸੁਣ ਮਾਈ ਗੱਲ, ਤੈਨੂੰ ਗੱਲ ਕਹੀ ਆ ਵੀ ਕਾਰੋਬਾਰ ਬੰਦ ਕਰਤਾ, ਘਰ ਦੇ ਵਿੱਚ ਬੇਥਵਾਕੀ ਕਰਤੀ ਰਹਿੰਦੇ ਆ, ਤੇ ਬਾਬਾ ਕਹਾਣੀ ਤੇਰੀ ਸੈੱਟ ਕਰ ਦੂ, ਮਾਲਕ ਤੇਰੀ ਸੁਣ ਲੂ। ਇੱਕ ਵਾਰੀ ਮੰਗਲਵਾਰ ਨੂੰ ਜੈਤੋ ਆਜੀ ਬਾਪੂ ਦੇ ਦਰਬਾਰ 'ਚ, ਇਲਮ ਦੀ ਕੁੰਡੀ ਆ ਤੁਹਾਡੇ ਨਾਲ, ਠੀਕ ਹੈ। ਜਦੋਂ ਇਲਮ ਦੀ ਕੁੰਡੀ ਨਿਕਲ ਗਈ, ਤੁਹਾਡੀ ਕਹਾਣੀ ਸੈੱਟ ਹੋ ਜੂਗੀ, ਮੁੰਡੇ ਤੇਰੇ ਕੰਮ ਕਾਰ ਤੇ ਲੱਗ ਜਾਣਗੇ। ਸਮਝ ਗਏ ਤਾਂ ਗੱਲ? ਆ ਗੱਲ ਆ ਮਾਈ, ਆ ਬਾਤ ਆ, ਹੋਰ ਕੋਈ ਗੱਲਬਾਤ ਦੱਸ। ਇੱਕ ਵਾਰੀ ਮੰਗਲਵਾਰ ਨੂੰ ਆ ਜਿਓ ਤੇ ਬਾਬਾ ਤੁਹਾਡਾ ਕਾਰੋਬਾਰ ਚਲਾ ਦੂਗਾ। ਠੀਕ ਆ ਮਾਂ? ਆ ਗੱਲ ਆ, ਆਹ ਬਾਤ ਆ। ਜੋ ਸਰਦਾ ਸਾਥੀਆਂ ਨੂੰ ਮੱਥਾ ਟੇਕ ਕੇ ਬਹਿ ਜਾਓ, ਕਾਰਡ ਇੱਧਰੋਂ ਲੈ ਲਓ।
ਅੱਜ ਹੋਣਗੇ ਮੈਦਾਨ ਮੇਰੇ ਪੀਰ ਨੇ, ਰੋਸ਼ਨੀ ਚਰਾਗਾਂ ਲਾਈ ਐ ਜੀ। ਅੱਜ ਹੋਣਗੇ ਮੈਦਾਨ ਮੇਰੇ ਪੀਰ ਨੇ, ਰੋਸ਼ਨੀ ਚਰਾਗਾਂ ਲਾਈ ਐ ਜੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਬਾਬੇ ਦੀ ਕਚਹਿਰੀ ਚੋਂ ਹੁਕਮ ਆ? ਇੱਕ ਵੀਰ ਨੇ ਆਪਦੇ ਬਾਰੇ ਪੁੱਛਣਾ ਹੋਵੇ।
ਹਾਂਜੀ, ਹੁਣ ਪੁੱਛਣਾ ਆਪਦੇ ਬਾਰੇ ਆ ਵੀ ਬਾਬਾ ਕੀ ਕਹਾਣੀ ਆ, ਕੀ ਚੱਕਰ ਆ, ਕੀ ਵਿਧੀ ਆ। ਪਹਿਲਾਂ ਕਿਸੇ ਬਾਬੇ ਤੋਂ ਪੁੱਛਾਂ ਦੱਸਾਂ ਲੈਤੀਆਂ, ਬੜੀਆਂ ਲੈਤੀਆਂ, ਤਾਂ ਫਿਰ ਦੁਬਾਰੇ ਕਦੋਂ ਪੁੱਛਾਂ ਲੈਣ ਦੀ ਲੋੜ ਆ? ਹੈਂ, ਫੇਰ ਵਿਗੜ ਗਈ, ਟਾਂਕਾ ਉੱਥੇ ਹੀ ਲਾਉਣਾ। ਬਾਬਾ ਕਹਿੰਦਾ ਟਾਂਕਾ ਪੱਟਿਆ ਗਿਆ, ਪੱਟਿਆ ਗਿਆ।
ਹਾਂ ਪਟੇ।
ਤੇਰੇ ਤੇ ਭਰੋਸਾ ਮੈਨੂੰ, ਤੇਰੇ ਤੇ ਯਕੀਨ ਵੇ। ਆਪਣੀ ਬਣਾਣਾ ਕੋਈ ਲਾ ਕੇ ਸਕੀਨ ਵੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਬਾਬਾ ਕੀ ਕਹਿੰਦਾ? ਉਸ ਟਾਂਕੇ ਨੇ ਤੈਨੂੰ ਪਾਗਲ ਕਰਤਾ। ਬਾਬਾ ਕਹਿੰਦਾ ਨਾ ਘਰੇ ਜੀ ਲੱਗਦਾ, ਨਾ ਬਾਹਰ ਜੀ ਲੱਗਦਾ, ਤੇ ਮਨ ਐ ਡੋਲਦਾ ਰਹਿੰਦਾ। ਹੁਣ ਬਸ ਮੇਨ ਹੀ ਗੱਲ ਆ ਇੱਕ ਵੀ ਉਹ ਟਾਂਕਾ ਵੈਲਡਿੰਗ ਕਰਾਉਣਾ।
ਆਓ ਜੀ ਉੱਥੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਜਾਂ ਬਾਬਾ ਕਹਿੰਦਾ ਟਾਂਕਾ ਲੱਗ ਜੂ, ਉੱਥੇ ਹੀ ਉਹ ਪਾਈਪ ਵੈਲਡਿੰਗ ਕਰਾ ਕੇ ਘਰੇ ਲੈ ਕੇ ਆਉਣਾ, ਉਹ ਮੰਜਾ ਬਣਾ ਕੇ ਘਰੇ ਲੈ ਕੇ ਆਉਣਾ।
ਆਓ ਜੀ।
ਆ ਲੰਮੇ ਪਏ ਦੂਰ ਚੜਾਈਆਂ ਔਖੀਆਂ ਤੇਰੀਆਂ ਰਾਵਾਂ, ਆਪ ਸੌ ਗਿਆ ਵਿੱਚ ਕੋਟਲੇ ਮੈਂ ਰੋਦਾ ਕਰਵਾਵਾਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਬਾਬਾ ਕਹਿੰਦਾ ਤੇਰਾ ਕੰਮ ਬਣ ਜੇ। ਅੱਜ ਦਿਨ ਕੀ ਆ? ਸ਼ੁੱਕਰਵਾਰ। ਇਦੋਂ ਪਹਿਲਾਂ ਪਹਿਲਾਂ ਹੀ ਕੰਮ ਬਣ ਜੇ, ਉਹ ਮੰਜਾ ਨਾਲ ਜੁੜ ਜੇ। ਫਿਰ ਫਿਰ ਬਾਬਾ ਕੀ ਕਹਿੰਦਾ? ਰਸਗੁੱਲੇ ਕਿੰਨੇ ਵੰਡ ਕੇ ਜਾਏਗਾ?
ਆਓ ਜੀ। ਲੰਮੇ ਬੜੇ ਦੂਰ ਚੜਾਈਆਂ ਔਖੀਆਂ ਤੇਰੀਆਂ ਰਾਵਾਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਬਾਬਾ ਤੇਰੀ ਸੁਣ ਲੂਗਾ ਵੀਰੇ ਆਉਂਦੇ ਵੀਰਵਾਰ ਤੱਕ, ਠੀਕ ਆ? ਮੰਗਲਵਾਰ ਨੂੰ ਇੱਕ ਵਾਰੀ ਜੈਤੋ ਆ ਜੀ ਤੇ ਮੰਜਾ ਘਰੀ ਲੈ ਆਈ, ਸਮਝ ਗਿਆ? ਐਵੇਂ ਟਾਮਾਡੋਲ ਹੋਣ ਦੀ ਕੀ ਲੋੜ ਆ? ਐਵੇਂ ਕੁਛ ਕਰ ਲੇਗਾ, ਫਿਰ ਮਨ ਕਰਦਾ ਜ਼ਿੰਦਗੀ ਖਤਮ ਕਰ ਲਾ। ਬਾਬਾ ਕਹਿੰਦਾ ਵੀ ਮਰੀ ਜਾਵਾਂ, ਅੱਕਿਆ ਪਿਆ ਹੁਣ। ਇੱਕ ਮੋਬਾਈਲ ਤੇ ਉਹ ਚੈਟ ਜੀ ਚੱਲਦੀ ਹੁੰਦੀ ਆ, ਉਹਦੇ ਪਿੱਛੇ ਬੰਦਾ ਪਾਗਲ ਹੋ ਜਾਂਦਾ, ਤੇ ਤੇਰਾ ਵੀ ਹਾਲ ਉਹੀ ਆ ਪਾਗਲਾਂ ਵਾਲਾ। ਤੈਨੂੰ ਗੱਲ ਕੀ ਕਹੀ ਆ ਵੀ ਮੰਜਾ, ਜੇ ਮੈਂ ਤੈਨੂੰ ਸਿੱਧਾ ਕਹਿ ਦਾਂ ਨਾ, ਇਹ ਯੂਟਿਊਬ ਤੇ ਚੱਲੀ ਜਾਂਦਾ, ਲਾਈਵ ਚੱਲੀ ਜਾਂਦਾ, ਤੇ ਨਾਲੇ ਤਾਂ ਮੈਨੂੰ ਫੜ ਲੈਣਗੇ ਪੁਲਿਸ ਵਾਲੇ, ਨਾਲੇ ਤੈਨੂੰ ਫੜ ਲੈਣਗੇ। ਤੇ ਬਾਬਾ ਕਹਿੰਦਾ ਤੇਰੀ ਕਹਾਣੀ ਹੋ ਜੇ ਸੈੱਟ। ਕਾਰੋਬਾਰ ਮੋਬਾਈਲ ਤੇ ਹੀ ਹੁੰਦਾ, ਜਿਹੜਾ ਮੈਂ ਤੈਨੂੰ ਦੱਸਿਆ, ਉਹ ਮੋਬਾਈਲ ਵਾਲਾ ਕਾਰੋਬਾਰ ਉਸੇ ਤੇ ਹੀ ਹੁੰਦਾ। ਜੇ ਚੈਟ ਕਰੇਗਾ ਤਾਂ ਸੌਦਾ ਦੁਕਾਨ ਤੋਂ ਵਿਕੂਗਾ, ਜੇ ਚੈਟ ਹੀ ਨਾ ਕੀਤਾ ਸੌਦਾ ਕਿੱਥੋਂ ਵਿਕ ਜੂ? ਬਾਬਾ ਤੇਰਾ ਕਾਰੋਬਾਰ ਜਿਹੜਾ ਬੰਦ ਕੀਤਾ ਹੋਇਆ ਉਹ ਖੁੱਲ ਜੇ। ਜਿਹੜਾ ਤੂੰ ਸੌਦਾ ਕਰਦਾ, ਜਾਂ ਬਾਬਾ ਕਹਿੰਦਾ ਕਿਸੇ ਗੱਲ ਦੀ ਘਾਟ ਹੀ ਨਹੀਂ ਰਹਿਣੀ ਤੇਰੇ ਕੋਲ। ਮੰਗਲਵਾਰ ਨੂੰ ਆ ਜੀ, ਇੱਕ ਚੀਜ਼ ਦੇ ਦਾਂਗੇ ਬਣਾ ਕੇ, ਤੇਰਾ ਕਾਰੋਬਾਰ ਚੱਲ ਪਊ। ਜਿੱਥੋਂ ਬਿਲਡਿੰਗ ਟੁੱਟਿਆ ਹੋਇਆ ਨਾ, ਉੱਥੇ ਹੀ ਜੁੜਨ ਲੱਗ ਜੂ। ਤੇਰੀ ਆ ਪਰਦੇ ਵਾਲੀ ਗੱਲ ਕੋਈ ਠੀਕ ਹੈ, ਤੇ ਬਾਬਾ ਤੇਰੀ ਕਹਾਣੀ ਸੈੱਟ ਕਰ ਦੂ ਵੀਰੇ। ਹੋਰ ਕੋਈ ਗੱਲਬਾਤ ਆ ਤਾਂ ਦੱਸ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਬਾਬੇ ਦੀ ਕਚਹਿਰੀ ਚ ਹੁਕਮ ਆ, ਕਿਸੇ ਭੈਣ ਨੇ, ਕਿਸੇ ਵੀਰ ਨੇ ਕੋਈ ਬਾਹਰ ਜਾਣਾ ਹੋਵੇ, ਬਾਹਰ ਦੇ ਕਣ ਹੋਣ।
ਕੰਨ ਮੈਂ ਸੰਗਲ ਲਾ ਪਤਾ ਨਹੀਂ ਆਉਂਦੀਆਂ, ਰੀਝਾਂ ਨਹੀਂ ਹੁੰਦੀਆਂ ਮੁੰਡੇ ਮੇਰੇ ਵੀਰ ਦੀਆਂ ਵੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਬਾਬੇ ਦੀ ਕਚਹਿਰੀ ਚ ਹੁਕਮ ਆ? ਹੁਕਮ ਆ ਬਾਹਰ ਦਾ, ਬਾਹਰ ਗਿਆ ਹੋਵੇ, ਮੁੰਡੇ ਨੂੰ ਕੰਮ ਨਾ ਮਿਲਿਆ ਹੋਵੇ, ਬਾਹਰ ਨਹੀਂ, ਮੁੰਡਾ ਬਾਹਰ ਗਿਆ ਹੋਵੇ, ਉਹਨੂੰ ਕੰਮ ਨਾ ਮਿਲਿਆ ਹੋਵੇ, ਬੱਚਾ ਬਾਹਰ ਜਾ ਵੜਿਆ ਤੇ ਕੰਮ ਤੋਂ ਬੈਠਾ, ਵੀ ਕੀ ਕਹਾਣੀ ਆ।
ਮੌਕੇ ਨੀ ਮਾਰਦੇ, ਮਰੋੜੀ ਵਸਾਰਦੇ, ਕੋਲੇ ਨੀ ਹਾਰਦੇ, ਚਿੱਟੀ ਪੱਗ ਵਾਲਿਆ ਵੇ। ਉਹ ਲੱਗੀਆਂ ਵਾਲ ਜਾਣਦੇ ਫਕਰਾ ਜਾ ਹੋ ਸਾਈ, ਤੇਰੀਆਂ ਪਲ ਪਲ ਲੋਰਾਂ, ਫਕਰਾ ਜਾ ਹੋ ਸਾਈ, ਤੇਰੀਆਂ ਲੇਖਾਂ ਲੈਣਾ ਹਾਜ਼ਰ ਜਾ ਹੋ ਸਾਈ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਬਾਬੇ ਦਾ ਹੁਕਮ ਆ, ਕੋਟਲੇ ਜਾਏ, ਲਾਲਾਂ ਵਾਲੀ ਸਰਕਾਰ ਦੇ ਵੀ ਆ ਗਏ। ਹੁਣ ਬਾਬਾ ਕਹਿੰਦਾ ਤੁਹਾਡਾ ਬੱਚਾ ਆਉਂਦੇ ਵੀਰਵਾਰ ਤੱਕ ਕੰਮ ਤੇ ਲੱਗ ਜੇ, ਠੀਕ ਹੈ? ਉਹਨੂੰ ਕੰਮ ਮਿਲ ਜੇ ਵਧੀਆ, ਕਹਾਣੀ ਵਧੀਆ ਸੈੱਟ ਹੋ ਜਾਏ ਆਉਂਦੇ ਵੀਰਵਾਰ ਤੱਕ ਹੀ, ਤੇ ਜੇ ਬਾਬਾ ਹੁਕਮ ਕਰੇ ਕਰ ਦੇਂਗੀ? ਸੁਣ ਮੇਰੀ ਗੱਲ, ਦੇਖ ਭੈਣ ਮੇਰੇ ਵੀ ਬੱਚੇ ਨੂੰ ਕੰਮ ਮਿਲ ਜੇ, ਕੰਮ ਮਿਲ ਜੇ ਤਰੱਕੀ ਵਾਲਾ, ਵਧੀਆ ਕੰਮ ਮਿਲ ਜੇ, ਤੇ ਜੇ ਬਾਬਾ ਕੁਛ ਕਹਵੇ ਕਰ ਦੇਂਗੀ? ਕਹਿ ਬਾਬਾ।
ਮਾਪੇ ਨੀ ਮਾਰਦੇ, ਮਨੋਂ ਨੀ ਵਿਸਾਰਦੇ, ਮੁਗਲੋਂ ਨੀ ਹਾਰਦੇ, ਚਿੱਟੀ ਪੱਗ ਵਾਲਿਆ ਓਏ। ਹੋ ਜਾ ਜੋ ਕਰਾਂ ਸਲਾਮਾਂ ਮੇਰਾ ਹੋ ਸਾਈਂ, ਤੇਰੀਆਂ ਪਲ ਪਲ ਮੇਰਾ ਮੇਰਾ ਹੋ ਸਾਈਂ, ਤੇਰੀਆਂ ਵੇਖਾਂ ਮੇਰਾ ਹਾਜ਼ਰ ਨਾ ਹੋ ਸਾਈਂ ਓਏ। ਆਉਂਦੇ ਨੂੰ ਤੈਨੂੰ ਬਜ਼ੁਰਗਾਂ ਬੋਲੀਆਂ ਮੈਂ ਲਾ ਦਿਆਂ, ਮੁੰਡੇ ਦੇ ਹਾਜ਼ਰ ਤੇਰੇ ਲੱਗ ਪਈ ਲੈਂਦੀਆਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਬਾਬਾ ਆਉਂਦੇ ਵੀਰਵਾਰ ਤੱਕ ਬੱਚੇ ਨੂੰ ਕੰਮ ਮਿਲ ਜੇ, ਪਹਿਲੀ ਤਨਖਾਹ ਬਾਬੇ ਦੇ ਡੇਰੇ ਚਲਾ ਦੀ। ਪੱਕੀ ਗੱਲ ਹੈ? ਲੈ ਬਾਬਾ ਮੋੜ ਨੂੰ ਸੱਦ ਕਰਾਂ, ਪੂਰੀ ਲਾ ਦੀ ਲਹਿਰ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਜਾਂ ਬਾਬਾ ਕਹਿੰਦਾ ਭੈਣ ਮਿਲ ਗਏ, ਆਉਂਦੇ ਵੀਰਵਾਰ ਤੱਕ ਕੰਮ ਬਣ ਜੂ, ਮੁੰਡਾ ਇੱਕ ਥਾਂ ਤੇ ਟਿਕਿਆ ਰਹੂਗਾ। ਜਦੋਂ ਉਹਦੀ ਤਨਖਾਹ ਆਵੇ, ਉਹਦੀ ਪੰਜ ਹਜ਼ਾਰ ਆਵੇ, ਉਹਦੀ ਦਸ ਹਜ਼ਾਰ ਰੁਪਇਆ ਆਵੇ, ਬਾਬੇ ਦੇ ਡੇਰੇ ਚ ਲਾ ਦੇਣਾ। ਜਿੰਨਾ ਤੱਕ ਬਾਬੇ ਦੇ ਦਰਬਾਰ ਦੇ ਨਾਲ ਜੁੜੇ ਰਹੋਗੇ, ਉਹਨਾਂ ਤੱਕ ਬੱਚਾ ਪੀਆਰ ਵੀ ਹੋ ਜਾਊਗਾ। ਨਾਲੇ ਕੰਮ ਕੰਮ ਤਾਂ ਆਉਂਦੇ ਵੀਰਵਾਰ ਤੱਕ ਹੀ ਬਣ ਜੂ, ਠੀਕ ਹੈ? ਜੇ ਆਉਂਦੇ ਵੀਰਵਾਰ ਤੱਕ ਬਾਬਾ ਕੰਮ ਬਣਾ ਦੇ, ਵਧੀਆ ਬਦਾਮ ਕਾਜੂ ਪਾ ਕੇ ਤੇ ਬਾਬੇ ਦਾ ਚੂਰਮਾ ਇਸ ਦਰਬਾਰ ਤੇ ਚੜਾ ਦੇ, ਠੀਕ ਹੈ? ਤੇ ਮਾਲਕ ਤੇਰੀ ਸੁਣ ਲੂਗਾ। ਤੇ ਦੂਸਰੀ ਰਹਿ ਗਈ ਆ ਜਿਹੜੀਆਂ ਤੈਨੂੰ ਬਿਮਾਰੀਆਂ ਬੁਮਾਰੀਆਂ ਜਿਹੀਆਂ ਲੱਗੀਆਂ, ਇਹ ਵੀ ਠੀਕ ਹੋ ਜਾਣਗੀਆਂ, ਠੀਕ ਹੈ ਭੈਣੇ? ਜਾਂ ਬਾਬਾ ਕਹਿੰਦਾ ਆਉਂਦੇ ਵੀਰਵਾਰ ਤੱਕ ਮੁੰਡੇ ਨੂੰ ਕੰਮ ਮਿਲਿਆ ਹੋਊਗਾ, ਠੀਕ ਹੈ? ਬਾਬਾ ਸੁਣ ਲੂਗਾ ਤੁਹਾਡੀ। ਚਲੋ ਬੈਠੋ। ਬੋਲ ਬਾਬਾ ਤੇਰੇ ਸੱਚੇ,
ਉਹ ਮੁੰਡਾ ਵਾਲਿਆ ਠੇਕੇਦਾਰਾਂ ਦਾ, ਉਹ ਢਾਈ ਬੋਤਲਾਂ ਪੀ ਗਈ ਖੜੀ, ਢਾਈ ਬੋਤਲਾਂ ਪੀ ਗਈ ਖੜੀ, ਢਾਈ ਬੋਤਲਾਂ ਪੀ ਗਈ ਖੜੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕੀ ਬਾਬੇ ਦੀ ਕਚਹਿਰੀ ਚੋਂ ਹੁਕਮ ਆ? ਉਹ ਬਜ਼ੁਰਗ ਖੜੇ ਹੋ ਜਾਓ ਜਿਨ੍ਹਾਂ ਦੇ ਇਸ ਗੱਦੀ ਦੇ ਪੁੱਤ ਦਾ ਵੀਜ਼ਾ ਆਇਆ। ਹਾਂਜੀ, ਤੁਸੀਂ ਬਾਬੇ ਦੇ ਦਰਬਾਰ ਚ ਆਉਂਦੇ ਸੀ, ਬਾਬੇ ਨੇ ਤੁਹਾਡੀਆਂ ਕੋਈ ਕਮੀ ਨਹੀਂ ਛੱਡੀ। ਬਾਬੇ ਨੇ ਤੁਹਾਡੇ ਬੱਚੇ ਦਾ ਵੀਜ਼ਾ ਲਿਆਤਾ ਤੇ ਬਾਬਾ ਕਹਿੰਦਾ ਅਠਾਈ ਤਰੀਕ ਦੀ ਫਲਾਈਟ ਵੀ ਲਿਆਤੀ। ਜਿੱਦੇ ਤੁਹਾਡਾ ਬੱਚਾ ਚੜ ਗਿਆ ਜਹਾਜ਼ ਤੇ ਉਦੋਂ ਬਾਅਦ ਬਾਬੇ ਦੇ ਡੇਰੇ ਦੇ ਵਿੱਚ ਦੀਵਾਨ ਕਰਾਉਣਾ, ਭੰਡਾਰਾ ਕਰਾਉਣਾ, ਠੀਕ ਹੈ? ਤੇ ਬਾਬਾ ਕਹਿੰਦਾ ਕਮੀ ਨਹੀਂ ਰਹਿਣੀ, ਨਾਲ ਦੀ ਨਾਲ ਹੀ ਕੰਮ ਮਿਲ ਜੂ। ਪਹਿਲਾਂ ਮਨ ਦੇ ਵਿੱਚ ਆਈ ਸੀ ਵੀ ਸਾਡੇ ਬੱਚੇ ਦਾ ਵੀਜ਼ਾ ਆਊਗਾ ਜਾਂ ਨਾ ਆਊਗਾ, ਮਨ ਡੋਲਦਾ ਸੀ, ਤਾਂ ਬਾਬੇ ਨੇ ਤੁਹਾਡੀ ਬਾਂਹ ਫੜ ਲਈ, ਤੁਹਾਡੇ ਬੱਚੇ ਦਾ ਵੀਜ਼ਾ ਲਿਆਤਾ ਤੇ ਬੱਚੇ ਦੀ ਟਿਕਟ ਵੀ ਲਿਆਤੀ। ਹੁਣ ਅਠਾਈ ਤਰੀਕ ਦੀ ਫਲਾਈਟ ਆ।
ਟੁੱਟ ਗਿਆ ਨੌ ਲੱਖ ਹਾਰ ਵੇ ਮੁੰਡੇ, ਉਹ ਟੁੱਟ ਕੇ ਹੋ ਗਿਆ ਲੜੀ ਵੇ ਲੜੀ, ਟੁੱਟ ਕੇ ਹੋ ਗਿਆ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਜਾਂ ਬਾਬਾ ਕਹਿੰਦਾ ਜਿੱਥੇ ਬੱਚਾ ਜਹਾਜ਼ ਚੜ ਜੇ, ਇਦੋਂ ਬਾਅਦ ਬਾਬੇ ਤੋਂ ਦਿਨ ਲੈ ਲਈ। ਹੁਣ ਤਾਂ ਜੇ ਪੱਚੀ ਲੱਖ ਲੱਗਿਆ ਨਾ, ਹੁਣ ਤਾਂ ਛੱਬੀ ਲੱਖ ਹੀ ਕਹਿ ਦੀ, ਠੀਕ ਹੈ। ਫਿਰ ਜਦੋਂ ਆਪਾਂ ਬਾਬੇ ਨੂੰ, ਬਾਬੇ ਨੇ ਸਾਰਾ ਜ਼ੋਰ ਲਾ ਦੇਣਾ ਹੁੰਦਾ ਦੁਆਵਾਂ ਕਰਨ ਵਾਸਤੇ, ਉਸ ਦੇ ਜਦੋਂ ਆਪਣਾ ਕੰਮ ਹੋ ਜਾਂਦਾ, ਉਦੋਂ ਸਰਕਾਰਾਂ ਨੂੰ ਆਪਾਂ ਕਹਿੰਦੇ ਆ ਕੋਈ ਨਹੀਂ ਠਹਿਰ ਕੇ ਕਰਾ ਲਾਂਗੇ। ਜਿੱਦੇ ਬੱਚਾ ਛੋਟਾ ਜਹਾਜ਼ ਚੜ ਜੇ, ਉੱਥੇ ਪਹੁੰਚ ਜੇ, ਤਾਂ ਬਾਬੇ ਕੋਲੇ ਆ ਕੇ, ਪਿਓ ਕੋਲੇ ਆ ਕੇ ਦਿਨ ਲੈ ਜੀ ਤੇ ਬਾਬੇ ਦਾ ਭੰਡਾਰਾ ਕਰਾ ਦੀ। ਜਾਂ ਬਾਬਾ ਕਹਿੰਦਾ ਕੰਮ ਦੀ ਵੀ ਕਮੀ ਨਹੀਂ ਰਹਿਣੀ, ਠੀਕ ਹੈ। ਆ ਹੁਕਮ ਆ, ਆਹ ਗੱਲ ਆ। ਇੱਕ ਬਾਬਾ ਕਹਿੰਦਾ ਅੱਜ ਲਾਲਾਂ ਵਾਲੀ ਸਰਕਾਰ ਦਾ ਹੁਕਮ ਆ। ਕੀ ਕਹਿੰਦਾ ਬਾਬਾ? ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਜਾਂ ਬਾਬਾ ਕਹਿੰਦਾ ਬੇੜੇ ਪਾਰ ਤੇਰੇ, ਕੋਈ ਕਮੀ ਨਹੀਂ ਰਹਿਣੀ, ਇਸ ਡੇਰੇ ਨਾਲ ਜੁੜਿਆ ਰਹੀਂ। ਬਾਬਾ ਕਹਿੰਦਾ ਧਰ ਧਰ ਕੇ ਬੋਲੂਗੇ ਜੋ ਸਰਦਾ ਸਾਥੀਆਂ ਨੂੰ ਮੱਥਾ ਟੇਕ ਜਾ। ਬਹਿ ਜਾ। ਬੋਲ ਬਾਬਾ ਤੇਰੇ ਸੱਚੇ।